ਇਹ ਬਾਦਮੀ ਕੀ ਹਰ ਹਰ ਬਾਦਮੀ ਕੀ ਆਮਦਤ ਹੈ ਕਿ ਲੁਧਿਆਣਾ ਯੂਨੀਵਰਸਲ ਪ੍ਰੈਸਰ ਵੱਲੋਂ ਭਗਵਾਨ ਜੀ ਬਾਦਮੀ ਕੀ ਮਹਾਰਾਜ ਜੀ ਦੇ ਪ੍ਰਕਾਸ਼ ਦੇ ਸਬੰਧ ਚਾਰ 5 ਅਰ 6 ਜੁਲਾਈ ਨੂੰ ਲੁਧਿਆਣਾ ਵਿੱਚੋਂ ਇੱਕ ਖਾਸ ਜਿਹੀ ਯਾਤਰਾ ਨਿਕਲਦੀ ਚੋਬੇ ਤੋਂ ਨਿਕਲਦੀ ਆਉਦੇ ਉਪਲਬਧ ਦੇ ਵਿੱਚ ਯੂਨੀਵਰਸਲ ਪ੍ਰੈਸਰ ਵੱਲੋਂ ਕੁਝ ਆਪਣੀ ਕੋਸ਼ਤ ਦਸਤਵਾਂ ਦੇ ਵਿੱਚੋਂ ਕੁਝ ਸੇਵਾ ਜਿਹੜੀ ਲਈ ਗਿਆ ਲੰਗਰ ਸੇਵਾ ਹੋਊਗੀ ਦੇ ਕੋ ਟਾਈਮਿੰਗ ਕੀ ਹੋਊਗਾ ਤਾਂ ਮੈਂ ਨਾਮ ਯੂਨੀਵਰਸਲ ਟ੍ਰੈਵਲ ਅਪਡੇਟ ਦੇ ਰੇ ਮਤਮ ਆ ਪੰਚਾਲਕ ਹੈ ਜੜੀ ਆਸ ਦੀ ਪਲਾ 4 5 6 ਅਕਤੂਬਰ ਜੜੀ ਯਾਤਰਾ ਨਿਕਲਣੀ ਆ ਉਸ ਸੰਬੰਧ ਵਿੱਚ ਸੂਚਨਾ ਦਿੱਤੀ ਜਾ ਰਹੀ ਹੈ ਜਿਵੇਂ ਕਿ ਆ ਜੜੀ ਸਾਰਿਆਂ ਦੇ ਮੁੱਦੇ ਦੇ ਉੱਪਰ ਲਈ ਕਿਦਾਂ ਯਾਤਰਾ ਨਿਕਲੂ ਇਸ ਕੇ ਟਾਈਮਿੰਗ ਕੀ ਹੋਊਗਾ ਤਾਂ ਇੰਤਜ਼ਾਰੀ ਜਿਹੜਾ ਵਿਸਥਾਰ ਨਾਲ ਮੈਂ ਨਾ ਪ੍ਰਦਾਨ ਦੀ ਜੜੀ ਨਹੀਂ ਕੋਈ ਵਿਸਥਾਰ ਨਾਲ ਦੱਸਣ ਗਿਆ ਸਭ ਤੋਂ ਪਹਿਲਾਂ ਤਾਂ ਯੂਨੀਵਰਸਲ ਪ੍ਰੈਸ ਕਲੱਬ ਦੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸੰਦੀਪ ਜੰਮਾ ਜੀ ਕੈਸ਼ੀਅਰ ਲੇਜਿੰਦਰ ਕਮਨ ਜੀ ਔਰ ਇੱਥੇ ਦੋਨੇ ਮਹਾ ਮੰਤਰੀ ਔਰ ਪੂਰੀ ਟੀਮ ਜਿਹੜੀ ਬੈਠੀ ਹੈ ਇਸ ਵਾਰ ਯੂਨੀਵਰਸਲ ਪ੍ਰੈਸ ਕਲੱਬ ਨੇ ਇੱਕ ਫੈਸਲਾ ਕੀਤਾ ਕਿ ਲੁਧਿਆਣਾ ਸ਼ਹਿਰ ਜਿਹੜਾ ਹੈ ਸਾਰੇ ਧਰਮਾਂ ਦਾ ਸ਼ਹਿਰ ਹੈ ਔਰ ਹਰੇਕ ਧਰਮ ਜਿਹੜਾ ਹੈ ਇੱਥੇ ਬੜਾ ਪ੍ਰਫੁੱਲਤ ਹੁੰਦਾ ਹੈ ਔਰ ਉਸ ਦੇ ਸੰਬੰਧ ਦੇ ਵਿੱਚ ਅਸੀਂ ਸਾਰੇ ਲੋਕਾਂ ਨੇ ਬੈਠ ਕੇ ਫੈਸਲਾ ਕੀਤਾ ਕਿ ਹਰੇਕ ਯਾਤਰਾ ਦੇ ਉੱਤੇ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਉਸ ਦੇ ਲੰਗਰ ਲਗਾਏ ਜਾਣਗੇ ਔਰ ਉਹਨਾਂ ਦਾ ਸਵਾਗਤਨ ਜਿਹੜਾ ਕੀਤਾ ਜਾਵੇਗਾ। ਤੋਂ ਇਸ ਲੜੀ ਤਹਿਤ 7 ਅਕਤੂਬਰ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜੋ ਪਾਵਨ ਪ੍ਰਗਟ ਉਸਬਾਰਿਆ ਉਸ ਦੇ ਉਪਲਬਖ ਦੇ ਵਿੱਚ ਲੁਧਿਆਣਾ ਸ਼ਹਿਰ ਦੇ ਵਿੱਚ ਵੱਖ-ਵੱਖ ਇਲਾਕਿਆਂ ਤੋਂ ਤੋਬਾ ਯਾਤਰਾ ਨਿਕਲਦੀਆਂ ਹਨ ਪਰ ਜਿਆਦਾ ਜੋ ਤੋਬਾ ਯਾਤਰਾ ਹੈ ਉਹ ਜੋ ਪ੍ਰਤੀਨ ਮੈਦਾਨ ਦ੍ਰਿਸ਼ੀ ਮੈਦਾਨ ਉਸ ਤੋਂ ਤੋਬਾ ਯਾਤਰਾ ਸ਼ੁਰੂ ਹੁੰਦੀਆਂ ਹਨ ਤਾਂ ਉਸ ਦੇ ਰਸਤੇ ਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਕਿ ਦ੍ਰਿਸ਼ੀ ਰੋਡ ਦੇ ਸੇ ਜੋ ਪੁਰਾਣੀ ਸਬਜ਼ੀ ਮੰਡੀ ਹੈ ਉਸ ਤੇ ਇੱਕ ਬਹੁਤ ਵਧੀਆ ਜਿਹੜਾ ਆਪਣਾ ਸਟਾਲ ਲੱਗਿਆ ਹੋਵੇਗਾ ਯੂਨੀਵਰਸਲ ਪ੍ਰੈਸ ਕਲੱਬ ਦਾ ਔਰ ਉਸ ਤਾਲ ਦੇ ਤੋਂ ਅਸੀਂ 4 ਅਕਤੂਬਰ 5 ਅਕਤੂਬਰ ਔਰ 6 ਅਕਤੂਬਰ ਨੂੰ ਅਟੁੱਟ ਜਿਹੜਾ ਉਹ ਲੰਗਰ ਆਮ ਲੋਕਾਂ ਦੇ ਲਈ ਲਗਾਇਆ ਜਾਏਗਾ ਔਰ ਉਸ ਦਾ ਪ੍ਰਬੰਧ ਜਿਹੜਾ ਪੂਰੀ ਤਰ੍ਹਾਂ ਅਸੀਂ ਸਾਡੇ ਸਾਥੀਆਂ ਨੇ ਮੁਕੰਮਲ ਕਰ ਲਿਆ ਹੈ ਔਰ ਅਸੀਂ ਲੁਧਿਆਣਾ ਸ਼ਹਿਰ ਦੇ ਲੋਬਾ ਯਾਤਰਾ ਕਰਨ ਵਾਲੀਆਂ ਸਾਮਾਨ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਦੇ ਆਂ ਕੀ ਇਸ ਧਾਰਮਿਕ ਪ੍ਰੋਗਰਾਮ ਦੇ ਵਿੱਚ ਜੋ ਇੱਕ ਬੜਾ ਵੱਡਾ ਯੂਨੀਵਰਸਲ ਪ੍ਰੈਸ ਕਲੱਬ ਦੇ ਜਿੰਨੇ ਮੈਂਬਰ ਹਨ ਉਹਨਾਂ ਦਾ ਇੱਕ ਬਹੁਤ ਵੱਡਾ ਇਹ ਉਪਰਾਲਾ ਹੋਇਆ ਹੈ ਔਰ ਜੋ ਅਸੀਂ ਲੰਗਰ ਦਾ ਪ੍ਰਬੰਧ ਕੀਤਾ ਹੈ ਤਾਂ ਮੇਰੀ ਸ਼ਹਿਰ ਵਾਸੀਆਂ ਵਿੱਚ ਤੁਹਾਡੇ ਦੀ ਲੱਖ ਲੱਖ ਵਧਾਈ ਹੈ ਅਤੇ ਸਾਰੇ ਜਿਹੜੇ ਹਨ ਉਸ ਟੂਟ ਲੰਗਰ ਦੇ ਵਿੱਚ ਆ ਕੇ ਆਪਣਾ ਪ੍ਰਸਾਦ ਜਿਹੜਾ ਉਹ ਗ੍ਰਹਿਣ ਕਰਨਗੇ ਤਾਂ ਉਹ ਰਜਿੰਦਰ ਸਮੰਜੀ ਜੋ ਸਾਡੇ ਕੈਸ਼ੀਅਨ ਨੇ ਉਹ ਤੁਹਾਨੂੰ ਵਿਸਤਾਰ ਨਾਲ ਦੱਸਾਂਗਾ। ਮੇਰੇ ਕੋਲ ਸਾਰਿਆਂ ਨੂੰ ਜੈ ਸ਼੍ਰੀ ਰਾਮ, ਜੈ ਵਲਮਿਕੀ ਮਹਾਰਾਜ ਦੀ ਜੈ। ਜੇਸੀ ਗੱਲ ਕਰਦੇ ਆਂ ਜੀ ਧਰਮ ਦੀ ਤੇ ਬਾਲਮਿਕੀ ਮਹਾਰਾਜ ਜੀ ਦੀ ਦੋਨੋਂ ਦੀ ਮਹਿਮਾ ਅਪਰੰਪਾਰ ਹੈ। ਇੰਨਾ ਵੱਡਾ ਜਿਹੜਾ ਇਤਿਹਾਸ ਹੈ ਉਹਨਾਂ ਨੇ ਕਿੰਨੇ ਸਾਲਾਂ ਪਹਿਲਾਂ ਅਸੀਂ ਰਾਮ ਜੀ ਦੀ ਸਾਰੀ ਜੀਵਨੀ ਲਿਖਤੀ ਸੀਗੀ। ਸਾਨੂੰ ਸਾਰਿਆਂ ਨੂੰ ਇਹ ਜਿਹੜਾ ਮਤਲਬ ਕਿ ਇਹ ਜਿਹੜਾ ਉత్సਵ ਹੈ ਕੁਝ ਲੋਕ ਸੋਚਦੇ ਨੇ ਕਿ ਇਹ ਜਿਹੜਾ ਉਸਵੈ ਖਾਦੀ ਐਸੀ ਭਾਈਚਾਰੇ ਦਾ ਐਸ ਤਰ੍ਹਾਂ ਨਹੀਂ ਸੋਚਣਾ ਚਾਹੀਦਾ ਬਾਲਮਿਕੀ ਮਹਾਰਾਜ ਜੀ ਸਾਡੇ ਸਾਰਿਆਂ ਦੇ ਮਤਲਬ ਕੀ ਧਰਮ ਦੇ ਉੱਪਰ ਹੈ ਜਿਨ੍ਹਾਂ ਨੇ ਰਾਮ ਜੀ ਦਾ ਜੀਵਨ ਲਿਖਿਆ ਇਹ ਸਾਰਿਆਂ ਦੇ ਗੁਰੂ ਨੇ ਜੇ ਦੇਖਿਆ ਜਾਵੇ ਇਸ ਕਰਕੇ ਸਾਨੂੰ ਇਹ ਨਹੀਂ ਹੋਣਾ ਚਾਹੀਦਾ ਕਿ ਇਹ ਸਿਰਫ ਐਸੀ ਭਾਈਚਾਰੇ ਦਾ ਇੱਕ ਜਨਮ ਉਸਵੈ ਜਾਂ ਯਾਤਰਾ ਇਹ ਤਾਂ ਸਾਡੇ ਪਰਮੇਸ਼ਰ ਬਾਲਮਿਕੀ ਮਹਾਰਾਜ ਜੀ ਨੇ ਰਾਮ ਜੀ ਦਾ ਦੇਖੋ ਸਾਰਾ ਇਤਿਹਾਸ ਲਿਖਿਆ ਉਹਨਾਂ ਦੇ ਪਰਿਵਾਰ ਨੂੰ ਸੰਭਾਲਿਆ ਅਸੀਂ ਤਾਂ ਉਹਨਾਂ ਦਾ ਦੇਣਾ ਦੇਣ ਨਹੀਂ ਸਕਦੇ ਦੇਖਿਆ ਜਾਵੇ ਤਾਂ ਜੇ ਜੀ ਵੈਸੇ ਗੱਲ ਕਰਦੇ ਆ ਸਾਨੂੰ ਸਾਰਿਆਂ ਨੂੰ ਮਿਲ ਕੇ ਪੂਰਾ ਸਹਿਯੋਗ ਕਰਨਾ ਚਾਹੀਦਾ ਹੈ ਤੇ ਪ੍ਰਧਾਨ ਜੀ ਨੇ ਜਿੱਦਾਂ ਦੱਸਿਆ ਵੀ ਇਹ ਜੋ ਸੋਭਾਗੇ ਸਾਡੇ ਨੂੰ ਪ੍ਰਾਪਤ ਹੋਇਆ ਸਾਰਿਆਂ ਨੂੰ ਦਸਵੰਤ ਕਟਨ ਦਾ ਤੇ ਲੰਗਰ ਲਗਾਉਣ ਦਾ ਯੂਨੀਵਰਸਲ ਪ੍ਰੈਸ ਕਲੱਬ ਵੱਲੋਂ ਤੇ ਅਸੀਂ ਬਾਕੀ ਵੀ ਸਾਰੇ ਸ਼ਹਿਰ ਚ ਹੋਰ ਵੀ ਜਿੰਨੇ ਵੀ ਪੱਤਰਕਾਰ ਭਾਈਚਾਰਾ ਹੈਗਾ ਜਾਂ ਉਹਨਾਂ ਦਾ ਹੋਰ ਵੀ ਕਲੱਬ ਆ ਉਹ ਵੀ ਸਾਡੇ ਨਾਲ ਅਗਰ ਆ ਕੇ ਇਸ ਸੱਜ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਨੂੰ ਮੌਸਲਕਮ ਕਹਿੰਦੇ ਆ ਤੇ ਬਾਕੀ ਜਿਹੜੀਆਂ ਹੋਰ ਵੀ ਸੰਸਥਾਵਾਂ ਨੇ ਜਾਂ ਕਿਸੇ ਵੀ ਆਪਣੇ ਪੱਤਰਕਾਰ ਭਾਈਚਾਰਾ ਜਾਂ ਕੋਈ ਸਾਡਾ ਸੱਜਣ ਮਿੱਤਰ ਹੈ ਜਾਂ ਪੱਤਰਕਾਰ ਤਾਂ ਤੋਂ ਹਟ ਕੇ ਵੀ ਕੋਈ ਮੈਂਬਰ ਹੈਗਾ ਜਾ ਕੋਈ ਸਰਦਾਰ ਹੈ ਚਾਹ ਹਿੰਦੂ ਹੈ ਚਾਹ ਜੋ ਵੀ ਸਰ ਨੂੰ ਬਿਲੋਂਗ ਕਰਦਾ ਉਹ ਵੀ ਸਾਡੇ ਨਾਲ ਕੱਲ 4 ਤਰੀਕ ਨੂੰ 5 ਤਰੀਕ ਨੂੰ 6 ਤਰੀਕ ਨੂੰ ਰੈਗੂਲਰ ਹੈ ਉਸਰ ਚੰਨਾ ਸਹਿਯੋਗ ਦੇਣ ਤਾਂ ਕਿ ਇਹ ਜਿਹੜਾ ਉਸਰ ਹੈਗਾ ਅਸੀਂ ਆਪਣਾ ਉਸਰ ਮੰਨ ਕੇ ਸਾਰੇ ਭਾਈਚਾਰੇ ਨੂੰ ਅੱਗੇ ਮਿਲ ਕੇ ਵਧਾਈਏ ਤੇ ਬਹੁਤ ਬਹੁਤ ਵਧਾਈਆਂ ਤੁਹਾਨੂੰ ਵਾਲਮੀਕੀ ਸਮਾਜ ਦੀਆਂ ਤੇ ਯੂਨੀਵਰਸਲ ਕਲੱਬ ਦੇ ਵਿੱਚ ਜਿਹੜੇ ਸਾਡੇ ਆ ਮੈਸੇਜ ਸਾਡਾ ਸੁਣ ਰਹੇ ਨੇ ਅਗਰ ਕੋਈ ਪੱਤਰਕਾਰ ਭਾਈਚਾਰਾ ਜਿਹੜਾ ਸਾਡੇ ਨਾਲ ਨਹੀਂ ਵੀ ਜੁੜਿਆ ਜਾਂ ਜੁੜਨਾ ਚਾਹਦਾ ਹੈ ਯੂਨੀਵਰਸਲ ਪ੍ਰੈਸ ਸਾਬ ਨਾਲ ਤਾਂ ਉਹ ਸਾਡੇ ਨਾਲ ਆ ਕੇ ਜੁੜ ਸਕਦਾ ਬਹੁਤ ਬਹੁਤ ਧੰਨਵਾਦ ਤੇ ਯੂਨੀਵਰਸਲ ਕਲੱਬ ਵੈਸੇ ਵੀ ਅੱਗੇ ਵੀ ਚੱਨ ਕਲਿਆਣ ਵਾਸਤੇ ਹਰ ਤਰ੍ਹਾਂ ਦੇ ਜਿਹੜੇ ਕਰਮ ਨੇ ਉਹ ਕਰਦਾ ਰਹਿੰਦਾ ਤੇ ਅੱਗੇ ਵੀ ਕਰਦਾ ਰਹੇਗਾ ਥੈਂਕ ਯੂ ਜੀ ਨੂੰ ਜੈ ਬਾਲ ਮਸੀਹ ਹਰਮਨ ਦੰਨ ਕੀ ਫੋਰ ਫਾਰੇ ਸਾਡੇ ਸਮਾਜ ਦੀ ਭਰਾ ਚਾਹੇ ਕਿਤੇ ਵੀ ਕਰਨ ਦੇ ਨਾਲ ਮੰਨਦੇ ਰੱਖਦੇ ਆ ਤਹੇ ਦੀ ਸਾਰੇ ਦਾ ਅਸੀਂ ਸਮਾਜ ਦੇ ਲਈ ਫੰਡ ਵਾਲੀ ਇਮਾਰਤ ਦੀ ਦਾ ਜਿਹੜੇ ਕਿ ਅਜ ਪ੍ਰਗਟ ਦੇ ਸਾਜਕ ਸੁਪਰ ਦਾ ਮਿਹਨਤ ਕਰ ਰਿਹਾ ਵਾ ਸਭਾਂ ਮੇਰੇ ਵੀ ਸਾਡੇ ਕਾਰਜ ਉਸ ਦੀ ਸਾਰੇ ਸਮਾਜ ਗਲ ਕੇ ਜੋ ਸ਼ੁਭ ਯਾਤਰਾ ਵਿੱਚ ਨਿਕਲੀਆਂ ਆਂ ਨਾ ਸਤਿ ਸ਼੍ਰੀ ਅਕਾਲ ਜੀ ਅਸੀਂ ਸੱਤ ਨੂੰ ਵੀ ਕਰ ਰਹੇ ਹਾਂ ਜਿਹਦੇ ਵਿੱਚ ਤਕਰੀਬਨ ਸਾਡੇ ਯੂਨੀਵਰਸਲ ਕਲੱਬ ਵੱਲੋਂ ਜਿਹੜਾ ਕਿ ਤਿੰਨ ਦਿਨ ਦਾ ਲਗਾਤਾਰ ਜਿਹੜੇ ਸ਼ੁਭ ਯਾਤਰਾ ਦੀ ਕੰਮੀਆਂ ਨੇ ਉਹਦੇ ਦੀ ਉਸਤਾ ਦਾ ਲੰਗਰ ਸਾਡੇ ਯੂਨੀਵਰਸਲ ਕਲੱਬ ਵੱਲੋਂ ਤੇ ਦੀ ਕੋਸਟਾ ਜਿਹੜੇ ਲੋਕ ਸੰਮਿਖਸ਼ਾ ਮਾਜੀ ਵੱਲੋਂ ਸਾਡੇ ਘਰਾਂ ਵੱਲੋਂ ਕਿਹਾ ਵੀ ਕਰ ਰਹੇ ਹਾਂ ਉਹਦੇ ਵਿਸਾਰਾ ਕਰਕੇ ਸਾਰੇ ਕਲੱਬ ਦੇ ਮੈਂਬਰ ਸਾਰੇ ਉਧਰ ਦਾ ਹਾਜ਼ਰ ਕਰ ਰਹੇ ਹਾਂ ਜਿਹੜਾ ਕਿ 3 4 5 6 ਤੇ ਜਿਹੜਾ ਕਿ ਲਗਾਤਾਰ 4 5 ਹਾਂ ਜਿਹੜਾ ਕਿ ਲਗਾਤਾਰ ਸਾਡੇ ਕਿੱਥੇ ਲੱਗਿਆ 4 5 ਦਿਨ ਤੱਕ ਕਰੋ ਜਿਹੜਾ ਕਿ ਲੰਗਰ ਲੱਗੇਗਾ ਪੂਰਾ ਇਹ ਪੂਰਾ ਜਿਹੜੇ ਯਾਤਰੀ ਜਿੰਨੇ ਵੀ ਲੋਕ ਆਉਣਗੇ ਸੰਗਤ ਆਏਗੀ ਉਹ ਸਾਰੇ ਲਈ ਨਿਕਰੋ ਜੁਨੀਵਰਸ ਕਰਬਲ ਹੋਏਗਾ ਔਰ ਇਸੇ ਕਾਰਨ ਦੀ ਹੈ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਸਾਰੇ ਆ ਕੇ ਕਿ ਆ ਲੰਗਰ ਛਕੋ ਨਾਲ ਆਪ ਬਾਓ ਔਰ ਗੁਰੂ ਸ੍ਰੀ ਦਾ ਨੰਦਵਾਨ ਸਾਰੇ ਭਗਵਾਨ ਵਾਲਮੀਕੀ ਜੀ ਦੇ ਨੰਦਵਾਨ ਸਾਰੇ ਉਹਨਾਂ ਦੀ ਸੋਬਰ ਸਾਰੇ ਬਖਸ਼ਤ ਹੋਈਏ ਥੋੜਾ ਸਾਰਨਤ ਕਰਨ ਵਾਲ ਕਰਦੇ ਚੈ ਬਾਣੀ ਕੀ ਸਲੈਕ ਕਲੱਬ ਦੇ ਲੋਕ ਜਿਹੜਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੇ ਉਪਤੇ ਸ਼ੋਭਾ ਯਾਤਰਾ ਕੱਡੀਆਂ ਜਾ ਰਹੀਆਂ ਹਨ ਲੁਧਿਆਣਾ ਸ਼ਹਿਰ ਦੇ ਵਿੱਚ ਉਸ ਦੇ ਵਿੱਚ 4 ਅਕਤੂਬਰ 5 ਅਕਤੂਬਰ ਅਤੇ 6 ਅਕਤੂਬਰ ਨੂੰ ਜਿਹੜਾ ਹੈ ਅਟੂਟ ਲੰਗਰ ਯੂਨੀਵਰਸਲ ਪ੍ਰੈਸ ਕਲੱਬ ਦੇ ਵੱਲੋਂ ਵਰਤਾਇਆ ਜਾਏਗਾ ਤੋਂ ਲੁਧਿਆਣਾ ਦੀ ਸੂਚੀ ਸਾਧ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਇਸ ਸ਼ੋਭਾ ਯਾਤਰਾ ਦੇ ਵਿੱਚ ਪਹੁੰਚੋ ਅਤੇ ਲੰਗਰ ਦਾ ਆਨੰਦ ਮਾਣੋ ਔਰ ਇਹ ਜਿਹੜਾ ਲੰਗਰ ਹੈ ਇਹ ਗਰਮ-ਗਰਮ ਜਲੇਬੀਆਂ ਦਾ ਜਿਹੜਾ ਹੈ ਇਹ ਵਰਤਾਇਆ ਜਾਏਗਾ ਔਰ ਇਸ ਦੇ ਵਿੱਚ ਯੂਨੀਵਰਸਲ ਪ੍ਰੈਸ ਕਲੱਬ ਦੀ ਸਾਰੀ ਟੀਮ ਸਾਡੇ ਯੂਨੀਵਰਸਲ ਪ੍ਰੈਸ ਕਲੱਬ ਦੇ ਪ੍ਰਧਾਨ ਡਾਕਟਰ ਡੀਪੀ ਫੋਰਸਲਾ ਜੀ ਸੰਦੀਪ ਸ਼ਰਮਾ ਜੀ ਜ਼ਿਲ੍ਹਾ ਪ੍ਰਧਾਨ ਅਤੇ ਉਹਨਾਂ ਦੀ ਸਾਰੀ ਸਮੂਹਟੀ ਟੀਮ ਜਿਹੜੀ ਹੈ ਇਸ ਛੋਹਵਾ ਯਾਤਰਾ ਦੇ ਵਿੱਚ ਔਰ ਲੰਗਰ ਦੀ ਸੇਵਾ ਦੇ ਵਿੱਚ ਜਿਹੜਾ ਪੂਰਾ ਪੂਰਾ ਯੋਗਦਾਨ ਦੇਣਗੇ ਔਰ ਆਪਣੀ ਸੇਵਾ ਜਿਹੜੀ ਹੈ ਉਹ ਪ੍ਰਭੂ ਵਾਲਮਿਕ ਜੀ ਦੇ ਚਰਨਾਂ ਦੇ ਵਿੱਚ ਲਾਣਗੇ ਔਰ ਉਹਨਾਂ ਦੇ ਜਨਮ ਉਤਸਵ ਦੇ ਉੱਤੇ ਔਰ ਉਹਨਾਂ ਦੇ ਪ੍ਰਗਟ ਦਿਵਸ ਦੇ ਉੱਤੇ ਜਿਹੜੀ ਹੈ ਸਾਰੇ ਲੁਧਿਆਣਾ ਵਾਸੀਆਂ ਨੂੰ ਲੱਖ ਲੱਖ ਵਧਾਈ ਜੈ ਵਾਲਮਿਕੀ ਹਰ ਵਾਲਮਿਕੀ